ਆਦਮਪੁਰ ਦੇ ਖੁਰਦਪੁਰ ਰੇਲਵੇ ਸਟੇਸ਼ਨ ਵਿਖੇ ਦੋ ਪੁਲਿਸ ਮੁਲਾਜ਼ਮਾਂ ਦੀਆਂ ਲਾਸ਼ਾਂ ਬਰਾਮਦ ਹੋਣ ਦੀ ਸੂਚਨਾ ਮਿਲੀ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਲਵੇ ਸਟੇਸ਼ਨ ਦੇ ਮਾਸਟਰ ਨਰੇਸ਼ ਰਾਜੂ ਨੇ ਦੱਸਿਆ ਕਿ ਉਹ ਜਦੋਂ ਆਪਣੀ ਡਿਊਟੀ ਦੌਰਾਨ ਸਟੇਸ਼ਨ ਤੇ ਮਯੂਜ ਸੀਤਾ ਬਾਹਰ ਆਉਣ ਤੇ ਉਨ੍ਹਾਂ ਨੇ ਵੇਖਿਆ ਕਿ ਰੇਲਵੇ ਸਟੇਸ਼ਨ ਦੇ ਨਵੇਂ ਉਸਾਰੇ ਗਏ ਕਮਰੇ ਦਸਤੀਕ ਇੱਕ ਪੁਲਿਸ ਮੁਲਾਜ਼ਮ ਦੀ ਲਾਸ਼ ਪਈ ਹੋਈ ਸੀ ਤੇ ਜਦ ਉਹਨਾਂ ਥੋੜਾ ਅੱਗੇ ਜਾ ਕੇ ਦੇਖਿਆ ਤਾਂ ਇੱਕ ਹੋਰ ਵਿਅਕਤੀ ਦੀ ਲਾਸ਼ ਪਈ ਹੋਈ ਨਜ਼ਰ ਆਈ ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਇਸ ਦੀ ਇਤਲਾ ਆਦਮਪੁਰ ਪੁਲਿਸ ਨੂੰ ਦਿੱਤੀ ਮੌਕੇ ਤੇ ਪਹੁੰਚੇ ਜੀਆਰਪੀ ਜਲੰਧਰ ਤੋਂ ਬਲਵਿੰਦਰ ਸਿੰਘ ਨੇ ਦੱਸਿਆ ਕਿ ਆਦਮਪੁਰ ਪੁਲਿਸ ਤੋਂ ਸੂਚਨਾ ਮਿਲਨ ਤੇ ਹੀ ਉਹ ਸਟੇਸ਼ਨ ਵਿਖੇ ਪਹੁੰਚੇ ਨੇ ਉਨ੍ਹਾਂ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰਨ ਤੇ ਸਾਹਮਣੇ ਆਇਆ ਕਿ ਇਹ ਦੋਵੇਂ ਪੁਲਿਸ ਮੁਲਾਜ਼ਮ ਹਨ ਅਤੇ ਜੀਆਰਪੀ ਵੱਲੋਂ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਐਸਐਸਪੀ ਹਰਕਮਨ ਪ੍ਰੀਤ ਸਿੰਘ ਖੱਖਣੇ ਦੱਸਿਆ ਕਿ ਇਹ ਦੋਵੇਂ ਪੁਲਿਸ ਮੁਲਾਜ਼ਮ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਸੰਬੰਧਿਤ ਨੇ ਜਿਨ੍ਹਾਂ ਦੀ ਪਛਾਣ ਐਸਆਈ ਪ੍ਰੀਤਮ ਦਾਸ ਅਤੇ ਐਸਆਈ ਜੀਵਨ ਲਾਲ ਬਚੋਈ ਹੈ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕੱਲ ਸ਼ਾਮ ਨੂੰ ਲੇਟ ਇਨ ਦਾ ਇਵਨਿੰਗ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਪੁਲਿਸ ਸਟੇਸ਼ਨ ਆਦਮਪੁਰ ਦੇ ਵਿੱਚ ਸਾਡੇ ਸ਼ਹਿਰਪੁਰ ਜ਼ਿਲ੍ਹੇ ਦੇ ਤਿੰਨ ਮੁਲਾਜ਼ਮ ਆਪਣੇ ਦੋ ਕੈਦੀਆਂ ਨੂੰ ਨਾਲ ਲੈ ਕੇ ਪੇਸ਼ੀ ਉਹਨਾਂ ਦੀ ਕੋਰਟ ਅਪੀਅਰੈਂਸ ਸੀਗੀ ਕਪੂਰਥਲਾ ਜ਼ਿਲ੍ਹੇ ਚ ਉਹਨਾਂ ਦੀ ਪੇਸ਼ੀ ਕਰਵਾ ਕੇ ਵਾਪਸ ਆ ਰਹੇ ਸੀ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੁਰਜਮ ਹੈਗਾ ਉਹ ਭੱਜ ਗਿਆ ਅਮਨਦੀਪ ਸਿੰਘ ਐਲੀਅਸ ਕਾਲਾ ਇਦੇ ਉੱਪਰੇ ਯੁਗ ਲਾਇਨ ਸੀਗਾ 17 ਸਾਲੇ ਦੀ ਉਮਰ ਸੀ ਤੇ ਕਪੂਰ ਸਲੇਚੇ ਦੇ ਚ ਮਰਡਰ ਦਾ ਪਰਚਾ ਦਰਸੀਗਾ ਦੂਸਰਾ ਕਯੂ ਜਿਹੜਾ ਦੇਵ ਕੁਮਾਰ ਸੀਗਾ ਉਹਦੇ ਉੱਪਰ ਰੇਪ ਦਾ ਪਰਚਾ ਦਰਸੀਗਾ ਇਹ ਦੋ ਮਰਜ਼ਮਾਨ ਨੂੰ ਸਾਡੇ ਤਿੰਨ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੇਸ਼ੇ ਤੋਂ ਭਗਤਾ ਕੇ ਲਿਆ ਰਹੇ ਸੀਗੇ ਆਦਮਪੁਰ ਆ ਕੇ ਉੱਥੇ ਥੋੜਾ ਕੰਜੈਸ਼ਨ ਸੀ ਟ੍ਰੈਫਿਕ ਦਾ ਗੱਡੀ ਹੌਲੀ ਹੋ ਗਈ ਇਹ ਸਮਾਰਟਲੀ ਇਹ ਬੰਦਾ ਜਿਹੜਾ ਅ ਅਮੰਦੀ ਪੇਲੀਅਸ ਖਾਲੂ ਹੈਗਾ ਇਹ ਉਥੋਂ ਭੱਜ ਗਿਆ ਗੱਡੀ ਚ ਸਾਡੇ ਦੋ ਜਿਹੜੇ ਮੁਲਾਜ਼ਮ ਸੀਗੇ ਪ੍ਰੀਤਮ ਦਾਸ ਸਣ ਜੀਵਨ ਲਾਲ ਉਹਨਾਂ ਨੇ ਕਿਸੇ ਕੋ ਹੈਲਪਲੇ ਮੋਟਰਸਾਈਕਲ ਲਿਆ ਔਰ ਉਹਦੇ ਪਿੱਛੇ ਇਹਨਾਂ ਦਾ ਕੀਤਾ ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਫੜਨ ਦੀ ਪਰ ਉਹਨਾਂ ਕੋ ਬੰਦਾ ਫੜਿਆ ਨਹੀਂ ਗਿਆ ਜਿਹੜਾ ਤੀਸਰਾ ਸਾਡਾ ਮੁਲਾਜ਼ਮ ਸੀ ਉਹਨੇ ਇੱਕ ਅਕਿਊਜ਼ਡ ਨੂੰ ਜਿਹੜਾ ਦੂਸਰਾ ਰੇਪ ਦਾ ਅਕਿਊਜ਼ ਸੀ ਉਹਨੂੰ ਫੜ ਕੇ ਪੁਲਿਸ ਸਟੇਸ਼ਨ ਆਦਮ ਪਰ ਲੈ ਗਿਆ ਇਹਨਾਂ ਦੋ ਮੁਲਾਜ਼ਮਾਂ ਦਾ ਠਾਣੇਦਾਰਾਂ ਦਾ ਬਾਅਦ ਦੇ ਵਿੱਚ ਥਲਾ ਆਉਂਦੀ ਹੈਗੀ ਹੈ ਰੇਲਵੇ ਸਟੇਸ਼ਨ ਆਦਮਪੁਰ ਤੋਂ ਨਰੇਸ਼ ਰਾਜੂ ਜੀ ਨੇ ਜਿਹੜੇ ਸਟੇਸ਼ਨ ਮਾਸਟਰ ਹੈਗੇ ਆ ਵੀ ਸਾਡੇ ਇੱਥੇ ਕੋਈ ਡੈਡ ਬਾਡੀਜ਼ ਪਈਆਂ ਹੈਗੀਆਂ ਉਹਦੇ ਤੋਂ ਪਹਿਲਾਂ ਇੱਕ ਬਾਡੀ ਮਿਲੀ ਫਿਰ ਦੂਸਰੀ ਬਾਡੀ ਮਿਲੀ ਔਰ ਅਨਫੋਰਚੂਨੇਟਲੀ ਇਹ ਦੋਨੇ ਸਾਡੇ ਜਿਹੜੇ ਮੁਲਾਜ਼ਮ ਸੀਗੇ ਇਹਨਾਂ ਨੇ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਐ ਸੁਸਾਈਡ ਕਰ ਲਈ ਇਮੀਡੀਏਟਲੀ ਉੱਥੇ ਰਸ਼ ਕੀਤਾ ਗਿਆ ਸਾਡੀ ਸਾਇੰਟਿਫਿਕ ਟੀਮਾਂ ਗਈਆਂ ਸਾਰੀਆਂ ਅਸੀਂ ਪੂਰੀ ਤਪਤੀਸ਼ ਜਿਹੜੀ ਐ ਸਾਇੰਟਿਫਿਕਲੀ ਕਰ ਰਹੇ ਹੈਗੇ ਆ ਕੌਜ਼ ਆਫ ਜਿਹੜਾ ਇਨਸੀਡੈਂਟ ਉਹਨੂੰ ਲੱਭਣ ਲਈ ਬਟ ਹੁਣ ਤੱਕ ਪ੍ਰੀਲਿਮਿਟਲੀ ਜੋ ਵੀ ਸਾਹਮਣੇ ਆਇਆ ਹੈਗਾ ਉਹ ਇਹੀ ਹੈਗਾ ਵੀ ਇੱਕ ਬੰਦਾ ਭੱਜ ਗਿਆ ਇਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਫੜਨ ਦੀ ਕੋਸ਼ਿਸ਼ ਕੀਤੀ ਜਦੋਂ ਇਹਨਾਂ ਕੋ ਨਹੀਂ ਫੜਿਆ ਔਰ ਇਹਨਾਂ ਦੇ ਇਹਨਾਂ ਨੂੰ ਲੱਗਿਆ ਵੀ ਇੱਕ ਬੜਾ ਸੀਰੀਅਸ ਜੁਰਮ ਦਾ ਜਿਹੜਾ ਕੂਜ਼ ਹੈਗਾ ਸਾਡੇ ਕੋਲੋਂ ਚਲੇ ਗਿਆ ਤੇ ਆਊਟ ਆਫ ਥੈਟ ਫ੍ਰਸਟ੍ਰੇਸ਼ਨ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉੱਥੇ ਇਹਨਾਂ ਦੀ ਡੈਥ ਹੋ ਗਈ ਦੋਨਾਂ ਦੀ ਡੈੱਡ ਬodies ਜਿਹੜੀਆਂ ਹੈਗੀਆਂ ਉਹ ਕਬਜ਼ੇ 'ਚ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀਆਰਪੀ ਵੱਲੋਂ ਅਸੀਂ ਉਹਨੂੰ ਅਸਿਸਟ ਕਰ ਰਹੇ ਹੈਗੇ ਆ ਸਾਡੀ ਪੁਲਿਸ ਆਦਮਪੁਰ ਵਾਲੀ ਜਿਹੜਾ ਬੰਦਾ ਮੁਰਜ਼ਮ ਭੱਜਿਆ ਉਹਤੇ ਅਸੀਂ ਐਫਆਈਆਰ ਲੋਚ ਕੀਤੀ ਹੈਗੀ ਆ ਪੁਲਿਸ ਕਸਟਡੀ ਤੋਂ ਭੱਜਣ ਦੀ ਉਹਨੂੰ ਫੜਨ ਲਈ ਅਡਾ ਟੀਮਾਂ ਬਣਾਈਆਂ ਗਈਆਂ ਕਪੂਰਸਲੇ ਜ਼ਿਲ੍ਹੇ ਨੂੰ ਉਹ ਬਿਲੋਂਗ ਕਰਦਾ ਉੱਥੇ ਦੀ ਪੁਲਿਸ ਨੂੰ ਵੀ ਔਨ ਬੋਰਡ ਕੀਤਾ ਗਿਆ ਉਹਨਾਂ ਨੂੰ ਤਲਾਸ਼ ਕੀਤੀ ਗਈ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਨਾ ਕਿ ਵਕਫ ਵਕ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਖਬਰਾਂ ਮੈਂ ਉਹਨਾਂ ਲਈ ਇਹ ਤੁਹਾਨੂੰ ਕਲੀਅਰ ਕਰਨਾ ਚਾਹੁੰਨਾ ਹੈਗਾ ਵੀ ਇਹ ਬੜਾ ਅਨਫੋਰਚੂਨੇਟ ਹੈਗਾ ਪਰ ਸਮਾਜ ਦੇ ਵਿੱਚ ਪੁਲਿਸ ਵੀ ਸਮਾਜ ਦਾ ਇੱਕ ਅੰਗ ਹੈਗਾ ਕਿਤੇ ਵੀ ਕੋਈ ਇਦਣੀਆਂ ਘਟਨਾਵਾਂ ਹੋ ਜਾਂਦੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਹੈਗੇ ਹਰ ਇੱਕ ਐਂਗਲ ਤੋਂ ਬੋਰਡ ਬਣਾਇਆ ਗਿਆ ਹੈ ਡਾਕਟਰਾਂ ਦਾ ਉਹਨਾਂ ਦੇ ਪੋਸਟਮਾਰਟਮ ਲਈ ਤਾਂ ਕਿ ਐਗਜੈਕਟ ਕੌਜ਼ ਆਫ ਡੈਥ ਜਿਹੜੀ ਹੈਗੀ ਉਹਦਾ ਪਤਾ ਲੱਗੇ ਫੈਮਿਲੀ ਸਾਡੀਆਂ ਹੈਗੀਆਂ ਸਾਡਾ ਉਹ ਪਰਿਵਾਰ ਦੇ ਮੈਂਬਰ ਸੀਗੇ ਉਹਨਾਂ ਨੂੰ ਅਸੀਂ ਪੂਰੇ ਸਰਕਾਰੀ ਸਨਮਾਨ ਦੇ ਨਾਲ ਜਿਹੜਾ ਹੈਗਾ ਆ ਉਹ ਉਹਨਾਂ ਦੇ ਲਾਸਟ ਰਾਈਟ ਜਿਹੜੇ ਅਸੀਂ ਪਰਫਾਰਮ ਕਰਾਂਗੇ ਰਾਤ ਹੀ ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ ਉਹ ਅਸੀਂ ਬੁਲਾ ਲਏ ਸੀ ਕਿ ਉਹਨਾਂ ਨੇ ਇਹ ਸਾਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਸਾਰੀ ਕਾਰਵਾਈ ਕੀਤੀ ਹੈਗੀ ਹੈ ਔਰ ਮੈਂ ਵਾਕਿਆਨੋ ਵੀ ਕਹਾਂਗਾ ਵੀ ਪ੍ਰਾਈਵੇਸੀ ਨੂੰ ਜਿਹੜੀ ਹੈਗੀ ਹੈ ਹਰੇਕ ਦੇ ਨੂੰ ਉਹਨੂੰ ਸਿਕਿਉਰ ਕਰਨਾ ਚਾਹੀਦਾ ਹੈਗਾ ਤੇ ਉਸੇ ਤਰੀਕੇ ਦੇ ਨਾਲ ਇਸ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੈਗਾ ਇਹਦੇ ਬਾਰੇ ਵੀ ਜਿਹੜੀਆਂ ਰਿਊਮਰਸ ਹੈਗੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ